ਤੌਰ ਤੇ ਤੁਸੀਂ ਵੇਖਿਓ, ਬੰਦਾ ਪੈਂਡਿੰਗ ਜਾਂ ਡਿਲੇ ਉਹ ਕੰਮ ਕਰਦਾ ਹੈ, ਖਾਸ ਤੌਰ ਦੇ ਉੱਤੇ ਜਦੋਂ ਸਾਡੀ ਮਾਨਸਿਕਤਾ, ਸਾਡੀ ਸੁਰਤ ਚੰਗੇ ਜਾਂ ਭਲੇ ਕੰਮ ਦੇ ਲਈ ਤਿਆਰ ਨਹੀਂ ਹੁੰਦੀ, ਸਿਚੁਏਸ਼ਨ ਬਣ ਜਾਏ ਜਾਂ ਕੋਈ ਪ੍ਰੇਰਨਾ ਕਰੇ ਵੀ ਆਹ ਚੰਗਾ ਕੰਮ ਹੈ, ਆਪਾਂ ਨੂੰ ਕਰਨਾ ਚਾਹੀਦਾ, ਚਲੋ ਕਰੀਏ, ਉਦੋਂ ਅਸੀਂ ਥੋੜ੍ਹਾ ਜਿਹਾ ਆਨਾਕਾਨੀ ਜਾਂ ਬਹਾਨਾ ਕਰਾਂਗੇ। ਉਹਦਾ ਕਾਰਨ ਹੁੰਦਾ ਵੀ ਅਸੀਂ ਅੰਦਰੋਂ ਤਿਆਰ ਨਹੀਂ ਹੁੰਦੇ। ਅਸੀਂ ਉਹਨੂੰ ਬਾਅਦ ਦੇ ਉੱਤੇ ਸਿੱਧੀ ਨਾਂਹ ਨਹੀਂ ਕਰਦੇ ਵੀ ਅਗਲਾ ਆਖੇਗਾ ਅੱਛਾ ਇਹ ਇਹ ਚੰਗੇ ਕੰਮ ਤੋਂ ਇੰਨੇ ਭੱਜਦੇ ਨੇ। ਉਹਦਾ ਇੱਕ ਤਰੀਕਾ ਹੁੰਦਾ, ਨੂੰ ਡਿਲੇ ਕਰਦੇ, ਕੱਲ੍ਹ ਨੂੰ ਕਰਾਂਗੇ ਜੀ, ਮੈਂ ਫੇਰ ਆਵਾਂਗਾ, ਫਿਰ ਆਪਾਂ ਇਹਦੇ ਬਾਰੇ ਸਲਾਹ ਕਰ। ਦੁਬਾਰਾ ਬੰਦਾ ਮਿਲਦਾ ਹੀ ਨਹੀਂ, ਨਾ ਆਉਂਦਾ ਨਾ ਉਹ ਕੱਲ੍ਹ ਵਾਪਸ ਪਰਤਦਾ ਜਿਸ ਕੱਲ੍ਹ ਦਾ ਵਾਅਦਾ ਕੀਤਾ ਗਿਆ ਹੈ। ਮਨ ਸਾਨੂੰ ਪਤਾ ਹੁੰਦਾ ਵੀ ਕੰਮ ਨੇਕ ਹੈ ਤੇ ਚੰਗਾ ਹੈ ਤੇ ਕਰ ਦੇਣਾ ਚਾਹੀਦਾ ਹੈ, ਪਰ ਮਨ ਮਨ ਦੀ ਅਵਸਥਾ ਹੋਰ ਹੈ। ਸਾਨੂੰ ਲੱਗਦਾ ਮੇਰੇ ਨਿੱਜ ਨੂੰ, ਮੇਰੇ ਸਵਾਰਥ ਨੂੰ ਖਤਰਾ ਹੋਏਗਾ ਜੇ ਮੈਂ ਇਵੇਂ ਕੀਤਾ। ਉਹ ਫਿਰ ਉਸ ਅੜਚਣ ਵਿੱਚ ਜਾ ਕੇ ਨਾ ਵੀ ਅੰਦਰੋਂ ਬੰਦਾ ਹੋਰ ਹੈ, ਮੰਨ ਵੀ ਰਿਹਾ ਸਹੀ ਹੈ, ਮਾਨਸਿਕਤਾ ਦੇ ਵਿੱਚ ਉਤਰਦੀ ਨਹੀਂ ਗੱਲ। ਦੋ ਧਿਰਾਂ ਬੰਦੇ ਦੀਆਂ ਬਣ ਜਾਂਦੀ, ਇੱਕ ਇਨਸਾਨ ਹੀ ਦੋ ਹਿੱਸਿਆਂ 'ਚ ਵੰਡਿਆ ਜਾਂਦਾ। ਤੁਰਨਾ ਚਾਹੁੰਦਾ ਵੀ ਏ ਪਰ ਮਨ ਦੀ ਅਵਸਥਾ ਕੁਝ ਹੋਰ ਹੈ, ਤੁਰ ਵੀ ਨਹੀਂ ਪਾਉਂਦਾ, ਫਿਰ ਉਹਨੂੰ ਡਿਲੇ ਕਰਦਾ, ਕੱਲ੍ਹ ਨੂੰ ਕਰਾਂਗੇ। ਕਬੀਰ ਜੀ ਮਹਾਰਾਜ ਸਮਝਾਉਂਦੇ ਨੇ, ਜੀਵਨ ਦਾ ਕੋਈ ਭਰੋਸਾ ਨਹੀਂ, ਤੈਨੂੰ ਵਕਤ ਸਾਂਭਣਾ ਪੈਣਾ ਹੈ। ਸਮਾਂ ਹੈ, ਸਬੱਬ ਹੈ, ਵਕਤ ਬਣਿਆ, ਚੰਗਾ ਕੰਮ ਕਰ ਦੇ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸੰਸਕ੍ਰਿਤੀ ਸ਼ਲੋਕਾਂ ਵਿੱਚ ਫਰਮਾਇਆ, ਨਹਿ ਬਿਲੰਬ ਧਰਮੰ। ਕਹਿੰਦੇ ਨੇ ਜੀਵਨ ਨੂੰ ਸਵਾਰਨ ਦਾ ਇੱਕ ਨੁਕਤਾ ਕਹਿੰਦਾ ਹਾਂ, ਕੋਈ ਵੀ ਚੰਬਾ ਚੰਗਾ ਕੰਮ ਕਾਰਜ ਕਰਨ ਦਾ ਸਬੱਬ ਬਣੇ, ਧਰਮ ਕਮਾਉਣ ਦਾ ਸਬੱਬ ਬਣੇ, ਦੀਨ ਕਮਾਉਣ ਦਾ ਸਬੱਬ ਬਣੇ, ਭਲਾ ਕਾਰਜ ਅਵਸਰ ਬਣ ਆਏ, ਬਿਲਕੁਲ ਦੇਰੀ ਨਾ ਕਰੋ। ਉਹਨੂੰ ਕਰ ਦਿਓਗੇ, ਅਭਿਆਸ 'ਚ ਪੈ ਜਾਓਗੇ, ਪ੍ਰੈਕਟਿਸ ਵਿੱਚ ਪੈ ਜਾਓਗੇ। ਫਿਰ ਵਕਤ ਬਣੇਗਾ, ਫਿਰ ਕਰੋਗੇ, ਆਦਤ ਬਣ ਜਾਏਗੀ। ਫਿਰ ਦੁਬਾਰਾ ਕਰੋਗੇ, ਸਹਿ ਸੁਭਾਅ ਤੁਹਾਡੇ ਮਨ ਦੀ ਅਵਸਥਾ ਚੰਗੀ ਬਣ ਜਾਏਗੀ। ਤੇ ਜਦੋਂ ਕੋਈ ਬੁਰਾ ਕਾਰਜ ਕਰਨ ਦੀ ਸਿਚੁਏਸ਼ਨ ਆ ਬਣੇ, ਪ੍ਰੇਰਨਾ ਹੋਵੇ, ਮਾਹੌਲ ਬਣੇ, ਥੋੜ੍ਹਾ ਡਿਲੇ ਕਰੋ, ਥੋੜ੍ਹਾ ਬਹਾਨਾ ਕਰੋ। ਸਮਾਂ ਟਲ ਗਿਆ, ਮੰਦੇ ਕਰਮ ਦੇ ਭਾਗੀ ਬਣਨ ਤੋਂ ਬਚ ਜਾਓਗੇ। ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਬਿਲੰਬ ਦਾ ਮਤਲਬ ਹੁੰਦਾ ਦੇਰੀ ਕਰਨੀ। ਕਹਿੰਦੇ ਨੇਕ ਕੰਮ 'ਚ ਦੇਰੀ ਨਾ ਕਰੋ, ਬੁਰੇ ਕੰਮ ਲਈ ਹਮੇਸ਼ਾ ਦੇਰੀ ਕਰੋ। ਦ੍ਰਿੜੰਤ ਨਾਮੰ ਤਜੰਤ ਲੋਭੰ ਸ਼ਰਨ ਸੰਤੰ ਕਿਲਵਿਖ ਨਾਸੰ ਪ੍ਰਾਪਤੰ ਧਰਮ ਲਖਣ।
ਲੱਛਣ ਦੱਸੇ ਨੇ ਵੀ ਧਰਮ ਦੀ ਪ੍ਰਾਪਤੀ ਕਰਨ ਦਾ, ਧਰਮੀ ਹੋਣ ਦੇ ਲੱਛਣ ਕੀ ਨੇ। ਉਹ ਕਹਿੰਦੇ ਨੇ ਜਿਹੜਾ ਬੰਦਾ ਚੰਗੇ ਕੰਮ ਲਈ ਦੇਰੀ ਨਾ ਕਰੇ ਤੇ ਮਾੜੇ ਕੰਮ ਲਈ ਬਹਾਨਾ ਕਰੇ। ਨ ਬਿਲੰਬ ਧਰਮੰ ਬਿਲੰਬ ਪਾਪੰ ਦ੍ਰਿੜੰਤ ਨਾਮੰ, ਜਿਹੜਾ ਵਾਹਿਗੁਰੂ ਦੇ ਗੁਣਾਂ ਨੂੰ, ਚੰਗੀਆਂ ਗੱਲਾਂ ਨੂੰ ਅੰਦਰ ਪੱਕਿਆਂ ਕਰੇ, ਜਗ੍ਹਾ ਦੇਵੇ ਹਿਰਦੇ 'ਚ, ਲੋਭ ਦਾ ਤਿਆਗ ਕਰੇ ਤੇ ਜਿਹੜਾ ਸਤ ਸੰਗਤ ਦਾ ਆਸਰਾ ਤੱਕੇ, ਮੰਦੇ ਕਰਮਾਂ ਤੋਂ ਹੌਲੀ ਹੌਲੀ ਦੂਰੀ ਬਣਾਏ, ਪਰਹੇਜ਼ ਰੱਖੇ, ਇਹ ਲੱਛਣ ਨੇ ਧਰਮ ਦੀ ਪ੍ਰਾਪਤੀ ਦੇ। ਸਮਝੋ ਉਸ ਬੰਦੇ ਨੂੰ ਧਰਮ ਦੀ ਪ੍ਰਾਪਤੀ ਹੋ ਗਈ।